ਸੋਨੇ ਰੰਗੀਏ ਨੀ ਸੋਨਾ ਪਾਉਣ
ਲਗਭਗ 11 ਕੁ ਸਾਲ ਪਹਿਲਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਗਾਣਾ ਰਿਲੀਜ਼ ਹੋਇਆ ਸੀ। ਗਾਣੇ ਦੇ ਬੋਲ ਸੀਗੇ ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ।
ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ।
ਵੱਡੀ ਗੱਲ ਇਹ ਸੀ ਕਿ ਗਾਣੇ ਦੇ ਵਿੱਚ ਤੁਹਾਡਾ ਨਾਮ ਸੀ, ਪਰ ਤੁਸੀਂ ਵੀਡੀਓ ਦੇ ਵਿੱਚ ਕਿਤੇ ਵੀ ਨਹੀਂ ਦਿਸੇ, ਤੇ ਗਾਣੇ ਦੀ ਵੀਡੀਓ ਦੇ ਵਿੱਚ ਮਨੀ ਸੰਧੂ ਹੋਰੀ ਸੀਗੇ, ਤੇ ਕਾਰਨ ਕੀ ਸੀ, ਤੁਸੀਂ ਕਿਉਂ ਨਹੀਂ ਅੱਗੇ ਆਏ?
ਵਾਹ ਵਿੱਚ ਬੰਗਾ।
ਸਿੰਗਰ ਜੇ ਵੀਡੀਓ ਵਿੱਚ ਹੈ ਤੇ ਸਿੰਗਰ ਦੀ ਪਹਿਚਾਣ ਬਣਦੀ ਹੈ।
ਪਹਿਚਾਣ ਬਣਦੀ।
ਜਿਸ ਤਰ੍ਹਾਂ ਮੈਂ ਆਸਟ੍ਰੇਲੀਆ ਗਿਆ ਸ਼ੋਅ ਲਾਉਣ ਵਾਸਤੇ, ਉਹਨਾਂ ਨੇ ਮੇਰੇ ਕੋਲ ਬਾਰ-ਬਾਰ ਇਹ ਦੋ ਤਿੰਨ ਵਾਰੀ Song ਸੁਣਿਆ। ਫਿਰ ਉਹਨਾਂ ਨੇ ਫੋਨ ਨਾਲ ਮੈਚ ਕੀਤਾ ਕਿ ਇਹਦੇ ਨਾਲ ਮੈਚ ਕਰਕੇ ਗਾਓ ਪ੍ਰੋਪਰ। ਫਿਰ ਮੈਂ ਉਹਨਾਂ ਨੂੰ ਸੁਣਾਇਆ। ਫਿਰ ਉਹ ਸ਼ੱਕ ਸੀ ਵੀ ਤੁਹਾਡਾ ਨਹੀਂ ਗਾਇਆ।
ਅੱਛਾ, ਉਹਨਾਂ ਨੂੰ ਸ਼ੱਕ ਸੀ ਵੀ ਤੁਹਾਡਾ
ਕਹਿੰਦੇ ਉਹ ਜਿਹੜੇ ਬਾਜਾ ਵਜਾ ਰਹੇ ਨਾ, ਉਹ ਸਾਡੇ ਮਿਊਜ਼ਿਕ ਡਾਇਰੈਕਟਰ ਨੇ ਮਨੀ ਸੰਧੂ ਜੀ, ਬੜਾ ਅੱਛਾ ਕੰਮ ਕਰਦੇ ਨੇ। ਉਹ ਕਹਿੰਦੇ ਉਹਨਾਂ ਦਾ ਗਾਇਆ। ਮੈਂ ਕਿਹਾ ਥੱਲੇ ਨਾਮ ਲਿਖਿਆ ਹੁੰਦਾ ਨਾ ਬਖਸ਼ੀ ਬਿੱਲਾ, ਸਿੰਗਰ ਦਾ ਨਾਮ ਵੀ ਪੜ੍ਹਿਆ ਕਰੋ ਨਾ ਕਿਹਦੇ ਨਾਲ ਗਾਇਆ।
ਤੇ ਸਜਾਉਣ ਦੀ ਕੀ ਲੋੜ ਸੀ।
ਇੱਕ ਉੱਥੇ ਜਾ ਰਹੇ ਸੀ ਅਸੀਂ ਸੋਹ ਰੋਡ ਤੇ, ਗੱਡੀ ਵਿੱਚ ਗਾਣਾ ਲੱਗਾ ਸੀ ਮੇਰਾ Song, ਤੇ ਮੈਂ ਉਹਨਾਂ ਨੂੰ ਜਦੋਂ ਇੱਦਾਂ ਕੀਤਾ ਵੀ ਹੈਲੋ, ਉਹ ਕਹਿੰਦੇ ਓਕੇ ਓਕੇ, ਬਖਸ਼ੀ ਬਿੱਲਾ, ਬਖਸ਼ੀ ਬਿੱਲਾ।
ਗੁਲਾਬ ਨੀ ਡੁੱਲ ਡੁੱਲ।
ਜਦੋਂ ਮਨ ਸਾਹਿਬ ਉੱਥੇ ਗਏ ਅਸੀਂ, ਗੁਰਦਾਸ ਮਾਨ ਸਾਹਿਬ ਜਦੋਂ ਉਹਨਾਂ ਨੇ ਦੇਖਿਆ ਮੇਰੇ ਵੱਲ ਤੇ ਮੈਨੂੰ ਕਹਿੰਦੇ ਬਖਸ਼ੀ ਬਿੱਲਾ ਜੀ।
ਅੱਛਾ।
ਮੈਂ ਬੜਾ ਹੈਰਾਨ ਹੋਇਆ ਵੀ ਮੈਂ ਮਿਲਿਆ ਵੀ ਬਹੁਤ ਘੱਟ ਉਹਨਾਂ ਨੂੰ। ਤੇ ਉਹ ਕਹਿੰਦੇ ਬਖਸ਼ੀ ਬਿੱਲਾ ਜੀ, ਜਿਹੜੇ ਤੁਸੀਂ ਸਾਡੇ ਵਾਸਤੇ ਰਸਤੇ ਬਣਾਏ ਸੀ, ਜਿਹੜੇ ਛੋਟੇ ਛੋਟੇ ਰਾਹ ਬਣਾਏ ਸੀ, ਗੁਰਦਾਸ ਮਾਨ ਉਹਨਾਂ ਤੇ ਚੱਲ ਰਿਹਾ।
ਪਾਉਣ ਦੀ ਕੀ ਲੋੜ ਸੀ।
ਅੱਜ ਦੇ ਦੌਰ ਦੀ ਜੇ ਗੱਲ ਕਰੀਏ, ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੁੰਦਾ ਪਿਆ ਹੈ।
ਹਾਂਜੀ ਹਾਂਜੀ, ਦੇਖੋ ਇਹ ਤੇ ਦੁਨੀਆਦਾਰੀ ਦਾ ਸਿਸਟਮ ਹੈ ਜੀ ਮਾਰੇ, ਸੱਚ ਤੇ ਝੂਠ ਚੱਲਦਾ ਹੀ ਆ ਰਿਹਾ, ਦੋ ਚੀਜ਼ਾਂ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ, ਗੁਰੂਆਂ ਪੀਰਾਂ ਪੈਗੰਬਰਾਂ ਤੋਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਤੋਂ ਚੱਲਦਾ ਹੀ ਆ ਰਿਹਾ।
ਸੋਨੇ ਰੰਗੀਏ ਨੀ
ਉਹ ਮੈਂ ਗਾਣਾ ਇੱਕ ਤਿਆਰ ਕੀਤਾ, ਇੱਕ ਮੈਸੇਜ ਬਹੁਤ ਵੱਡਾ ਪੰਜਾਬ ਦੇ ਸੀਐਮ ਸਾਹਿਬ ਸਾਡੇ ਸਤਿਕਾਰਯੋਗ ਮਾਣਯੋਗ ਭਗਵੰਤ ਮਾਨ ਜੀ, ਉਹਨਾਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਮਿਲਣ ਦੀ, ਇਹ Song ਉਹਨਾਂ ਕੋਲ ਰਿਲੀਜ਼ ਕਰਾਵਾਂਗੇ।
ਚਿੱਟਾ ਹੁਣ ਬੰਦ ਕਰ ਦਿਓ, ਪੁੱਤ ਮੁੱਕ ਚੱਲੇ ਮਾਵਾਂ ਦੇ। ਉਹ ਨਸ਼ੇ ਹੁਣ ਬੰਦ ਕਰ ਦਿਓ, ਪੁੱਤ ਮੁੱਕ ਚੱਲੇ ਮਾਵਾਂ ਦੇ। ਹਾਏ, ਕਿਸੇ ਮਸਲੇ ਦਾ ਹੱਲ ਹਥਿਆਰ ਨਹੀਂ ਹੁੰਦੇ ਕਿਸੇ ਮਸਲੇ।
ਤੇ ਲਾਈਫ ਜਿਹੜੀ ਬੜੀ ਛੋਟੀ ਜਿਹੀ ਹੈ, ਪਤਾ ਕੋਈ ਨਹੀਂ ਕਿਹੜੇ ਮੋੜ ਤੇ ਖਤਮ ਹੋ ਜਾਣੀ ਹੈ।
ਮੰਗਦੇ
ਜੀ।
ਰੂਪ ਤੇਰੇ ਤੋਂ ਗੁਲਾਬ ਨੀ, ਡੁੱਲ ਡੁੱਲ ਪੈਂਦਾ ਤੇਰਾ ਹੁਸਨ ਸ਼ਬਾਬ ਨੀ।
ਔਰ ਜੋ ਤੁਹਾਡਾ ਪਿਆਰ ਹੈ ਇਹ ਤੁਹਾਡਾ ਇਹੀ ਨਾਲ ਜਾਣਾ।
ਵਾਹ ਵਿੱਚ ਬੰਗਾ ਛਣਕਾਉਣ ਦੀ ਕੀ ਲੋੜ ਸੀ, ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ। ਹਾਏ ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ। ਸੋਹਣੀਆ।
ਲਗਭਗ 11 ਕੁ ਸਾਲ ਪਹਿਲਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਗਾਣਾ ਰਿਲੀਜ਼ ਹੋਇਆ ਸੀ। ਗਾਣੇ ਦੇ ਬੋਲ ਸੀਗੇ ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ।
ਤੇ ਅੱਜ ਉਸ ਗਾਇਕ ਦੇ ਪਿੰਡ ਪਹੁੰਚੇ ਹਾਂ, ਉਹਨਾਂ ਨਾਲ ਮੁਲਾਕਾਤ ਕਰਾਂਗੇ, ਉਹਨਾਂ ਦੀ ਜ਼ਿੰਦਗੀ ਬਾਬਤ ਗੱਲਬਾਤ ਕਰਾਂਗੇ, ਇਸ ਗਾਣੇ ਬਾਬਤ ਗੱਲਬਾਤ ਕਰਾਂਗੇ ਕਿ ਐਡਾ ਵੱਡਾ ਹਿੱਟ ਗਾਣਾ ਦੇ ਕੇ ਉਸ ਤੋਂ ਬਾਅਦ ਉਹ ਚੰਗੀ ਤਰ੍ਹਾਂ ਨਜ਼ਰ ਕਿਉਂ ਨਹੀਂ ਆਏ। ਅੱਜ ਸਾਡੇ ਨਾਲ ਮੌਜੂਦ ਨੇ ਬਿੱਲਾ ਬਖਸ਼ੀ ਜੀ, ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you, thank you Mann Sahib. Dainik Savera ਤੁਹਾਡੀ ਸਾਰੀ ਟੀਮ ਦਾ ਬਹੁਤ ਧੰਨਵਾਦ, ਸ਼ੁਕਰੀਆ ਕਿ ਤੁਸੀਂ ਮੇਰੇ ਪਿੰਡ, ਮੇਰਾ ਪਿੰਡ ਕਾਦੀਆਂ ਵਾਲੀ ਨੀਅਰ ਮਿੱਠਾਪੁਰ, ਮੇਰੇ ਕੋਲ ਆਏ। ਤੁਹਾਡਾ ਬਹੁਤ ਧੰਨਵਾਦ, ਤੁਹਾਡਾ thank you, ਸ਼ੁਕਰੀਆ।
ਬਾਈ ਜੀ, 11 ਸਾਲ ਪਹਿਲਾਂ ਇੱਕ ਗਾਣਾ ਆਇਆ ਸੀਗਾ ਜਿਸ ਗਾਣੇ ਨੇ ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਹਿਲਾ ਕੇ ਰੱਖ ਦਿੱਤੀ ਸੀਗੀ।
ਜੀ ਜੀ
ਇੰਗਲੈਂਡ, ਅਮਰੀਕਾ, ਪੰਜਾਬ ਸਾਰੇ ਪਾਸੇ ਗਾਣਾ ਬੜਾ ਪਸੰਦ ਕੀਤਾ ਗਿਆ ਤੇ ਗਾਣੇ ਦੇ ਬੋਲ ਸੀਗੇ ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ।
ਜੀ, ਬੜਾ ਪਿਆਰ ਮਿਲਿਆ ਬਹੁਤ।
ਬਹੁਤ ਪਿਆਰ ਮਿਲਿਆ ਸੀ ਤੇ ਵੱਡੀ ਗੱਲ ਇਹ ਸੀ ਕਿ ਗਾਣੇ ਦੇ ਵਿੱਚ ਤੁਹਾਡਾ ਨਾਮ ਸੀ ਪਰ ਤੁਸੀਂ ਵੀਡੀਓ ਦੇ ਵਿੱਚ ਕਿਤੇ ਵੀ ਨਹੀਂ ਦਿਸੇ ਤੇ ਗਾਣੇ ਦੀ ਵੀਡੀਓ ਦੇ ਵਿੱਚ ਮਨੀ ਸੰਧੂ ਹੋਰੀ ਸੀਗੇ, ਤੇ ਕਾਰਨ ਕੀ ਸੀ, ਤੁਸੀਂ ਕਿਉਂ ਨਹੀਂ ਅੱਗੇ ਆਏ?
ਹਾਂਜੀ ਜੀ ਜੀ ਜੀ। ਮਾਨ ਸਾਹਿਬ, ਇਹ ਜਿਹੜਾ Song ਨਾ ਯੂਕੇ ਵਿੱਚ ਸ਼ੂਟ ਹੋਇਆ ਸੀ।
ਜੀ।
ਮੈਂ ਉਦੋਂ ਯੂਕੇ ਨਹੀਂ ਸੀ, ਇੰਡੀਆ ਸੀ, ਤੇ ਅਕਸਰ ਹੀ ਬਾਹਰ ਯੂਕੇ ਜਾਂਦੇ ਰਹੀਦਾ ਸ਼ੋਅ ਲਾਉਣ ਵਾਸਤੇ, ਤੇ ਉੱਥੇ ਨਾ ਹੋਣ ਕਰਕੇ ਉਹਨਾਂ ਨੇ ਫਿਰ ਲੰਡਨ ਉੱਧਰ ਹੀ ਸ਼ੂਟ ਕੀਤਾ ਉਹਨਾਂ ਨੇ। ਤੇ ਜੇ ਮੈਂ ਉੱਥੇ ਹੁੰਦਾ ਤੇ ਵੀਡੀਓ ਵਿੱਚ ਜ਼ਰੂਰ ਹੋਣਾ ਸੀ, ਪਰ ਫਿਰ ਵੀ ਲੋਕਾਂ ਦਾ ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ।
ਤੇ ਅੱਜ ਕੱਲ੍ਹ ਕੀ ਹੈ ਕਿ ਜਦੋਂ ਇੱਕ ਗਾਣਾ ਹਿੱਟ ਹੋ ਜਾਂਦਾ, ਕਈ ਵਾਰ ਉਹਦੀਆਂ ਦੋ ਦੋ ਵੀਡੀਓਜ਼ ਵੀ ਬਣ ਜਾਂਦੀਆਂ ਨੇ, ਤੇ ਉਦੋਂ ਨਹੀਂ ਸੋਚਿਆ ਕਿ ਯਾਰ ਇੱਕ ਵੀਡੀਓ ਬਾਹਰ ਹੋ ਗਈ, ਹੁਣ ਇੱਕ ਇੱਥੇ ਕਰ ਲਈਏ ਅੱਗੇ ਆਉਣ ਨੂੰ?
ਹਾਂਜੀ ਹਾਂਜੀ ਹਾਂਜੀ। ਨਹੀਂ ਦੇਖੋ, ਗਾਣਾ ਜਿਸ ਤਰ੍ਹਾਂ ਉਹਨਾਂ ਦੀ ਕੰਪਨੀ ਦਾ ਗੀਤ ਆ, ਇਹ ਸਾਰਾ ਜੋ ਪੇਪਰ ਵਰਕ ਹੁੰਦਾ ਨਾ, ਉਹ ਸਾਰਾ ਸਾਡਾ ਉਹਨਾਂ ਨਾਲ ਪਹਿਲਾਂ ਹੋਇਆ ਹੁੰਦਾ ਸਾਰਾ, ਕਿਉਂਕਿ ਉਹਨਾਂ ਦੀ ਪ੍ਰਾਪਰਟੀ ਆ, ਉਹ ਜਿਸ ਤਰ੍ਹਾਂ ਮਰਜ਼ੀ ਬਣਾਉਣ, ਵੀਡੀਓ ਵੀ ਕਰ ਸਕਦੇ ਆ, ਮੈਨੂੰ ਲੈਣ ਨਾ ਲੈਣ ਉਹਨਾਂ ਦੀ ਮਰਜ਼ੀ ਦੀ ਗੱਲ ਆ।
ਜੀ
ਤੇ ਬਾਕੀ ਹੁਣ ਵੀਡੀਓ ਬਹੁਤ ਸ਼ੂਟ ਕੀਤੀਆਂ ਜੀ। ਇੱਕ ਨਿਊ Song ਮੈਂ ਤਿਆਰ ਕੀਤਾ, ਬਹੁਤ ਵਧੀਆ ਗੀਤ ਆ, ਇੱਕ ਮੈਸੇਜ ਆ ਉਹਦੇ ਵਿੱਚ, ਜਿੱਦਾਂ ਪੰਜਾਬ ਨਸ਼ਿਆਂ ਵਿੱਚ ਰੁੜਦਾ ਜਾ ਰਿਹਾ, ਬਹੁਤ ਵਧੀਆ ਮੈਸੇਜ ਆ। ਗੈਂਗਸਟਰ ਜਿਸ ਤਰ੍ਹਾਂ ਦੇਖੋ ਕਿਸ ਤਰ੍ਹਾਂ ਆਪਾਂ ਰੋਜ਼ ਦੇਖਦੇ ਆ, ਦੁੱਖ ਤੇ ਮਾਵਾਂ ਨੂੰ ਹੁੰਦਾ, ਚਾਹੇ ਉਹ ਗੈਂਗਸਟਰ ਆ ਚਾਹੇ ਕੋਈ ਮੁਲਾਜ਼ਮ ਹੈ, ਤੇ ਜਦੋਂ ਵੀ ਕੋਈ ਮਰਦਾ ਤੇ ਦੁੱਖ ਮਾਂ ਨੂੰ ਹੁੰਦਾ ਜਾਂ ਉਹਦੇ ਬੱਚਿਆਂ ਨੂੰ ਹੁੰਦਾ ਜਾਂ ਉਹਦੀ ਵਾਈਫ ਨੂੰ ਹੁੰਦਾ।
ਜੀ
ਉਹ ਮੈਂ ਗਾਣਾ ਇੱਕ ਤਿਆਰ ਕੀਤਾ ਕਿ ਮੈਸੇਜ ਬਹੁਤ ਵੱਡਾ। ਪੰਜਾਬ ਦੇ CM ਸਾਹਿਬ ਸਾਡੇ ਸਤਿਕਾਰਯੋਗ ਮਾਣਯੋਗ ਭਗਵੰਤ ਮਾਨ ਜੀ, ਉਹਨਾਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਮਿਲਣ ਦੀ, ਇਹ Song ਉਹਨਾਂ ਕੋਲ ਰਿਲੀਜ਼ ਕਰਾਵਾਂਗੇ।
ਜੀ।
ਬੜੇ ਅੱਛੇ ਬੋਲ ਹੈ, ਥੋੜ੍ਹੇ ਸਮੇਂ ਵਿੱਚ, ਕੁਝ ਸਮੇਂ ਬਾਅਦ ਅਸੀਂ ਉਹ ਮਾਰਕੀਟ 'ਚ ਪੇਸ਼ ਕਰਾਂਗੇ ਜੀ।
ਉਹ ਵੀ ਗਾਣਾ ਆਪਾਂ ਤੁਹਾਡੇ ਕੋਲ ਸੁਣਦੇ ਹਾਂ, ਪਰ ਮੈਂ ਚਾਹੁੰਦਾ ਕਿ ਪਹਿਲੋਂ ਉਹ ਗਾਣਾ ਦਰਸ਼ਕਾਂ ਦੀ ਨਜ਼ਰ ਕੀਤਾ ਜਾਵੇ ਜਿਹਨੇ ਵੀ ਤਹਿਲਕਾ ਮਚਾ ਦਿੱਤਾ ਸੀਗਾ, ਸੋਨੇ ਰੰਗੀਏ।
ਜੀ।
ਦਾ ਰਾ ਰਾ ਰਾ, ਉਹ ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ, ਹਾਏ ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ, ਤੂੰ ਪਹਿਲਾਂ ਹੀ ਬਹੁਤ ਸੋਹਣੀ, ਪਹਿਲਾਂ ਹੀ ਬਹੁਤ ਸੋਹਣੀ, ਤੇ ਸਜਾਉਣ ਦੀ ਕੀ ਲੋੜ ਸੀ, ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ। ਸੋਹਣੀਆ।
ਕਿਆ ਬਾਤ ਹੈ। ਤੇ ਜਦੋਂ ਇਹ ਗਾਣਾ ਰਿਲੀਜ਼ ਹੋਇਆ ਸੀ, ਉਸ ਤੋਂ ਬਾਅਦ ਜਦੋਂ ਐਡਾ ਵੱਡਾ ਹਿੱਟ ਹੋ ਗਿਆ, ਕਿਤੇ ਨਾ ਕਿਤੇ ਪਛਤਾਵਾ ਹੋਇਆ ਕਿ ਯਾਰ ਮੈਂ ਜੇ ਵੀਡੀਓ ਦੇ ਵਿੱਚ ਹੁੰਦਾ ਤੇ ਅੱਜ ਗੱਲ ਹੋਰ ਹੀ ਹੋਣੀ ਸੀ?
ਹਾਂਜੀ, ਇਸ ਤਰ੍ਹਾਂ ਹੁੰਦਾ ਨਾ, ਜਿੱਦਾਂ ਸਿੰਗਰ ਜੇ ਵੀਡੀਓ ਵਿੱਚ ਹੈ ਤੇ ਸਿੰਗਰ ਦੀ ਪਹਿਚਾਣ ਬਣਦੀ ਹੈ।
ਪਹਿਚਾਣ ਬਣਦੀ ਹੈ।
ਜਿਸ ਤਰ੍ਹਾਂ ਮੈਂ ਆਸਟ੍ਰੇਲੀਆ ਗਿਆ ਸ਼ੋਅ ਲਾਉਣ ਵਾਸਤੇ, ਉਹਨਾਂ ਨੇ ਮੇਰੇ ਕੋਲ ਬਾਰ-ਬਾਰ ਇਹ 2-3 ਵਾਰੀ Song ਸੁਣਿਆ, ਫਿਰ ਉਹਨਾਂ ਨੇ ਫੋਨ ਨਾਲ ਮੈਚ ਕੀਤਾ ਕਿ ਇਹਦੇ ਨਾਲ ਮੈਚ ਕਰਕੇ ਗਾਓ ਪ੍ਰੋਪਰ। ਫਿਰ ਮੈਂ ਉਹਨਾਂ ਨੂੰ ਸੁਣਾਇਆ। ਫਿਰ ਉਹ ਸ਼ੱਕ ਸੀ ਵੀ ਤੁਹਾਡਾ ਨਹੀਂ ਗਾਇਆ।
ਅੱਛਾ, ਉਹਨਾਂ ਨੂੰ ਸ਼ੱਕ ਸੀ ਵੀ ਤੁਹਾਡਾ?
ਕਹਿੰਦੇ ਉਹ ਜਿਹੜੇ ਬਾਜਾ ਵਜਾ ਰਹੇ ਨਾ, ਉਹ ਸਾਡੇ ਮਿਊਜ਼ਿਕ ਡਾਇਰੈਕਟਰ ਨੇ ਮਨੀ ਸੰਧੂ ਜੀ, ਬੜਾ ਅੱਛਾ ਕੰਮ ਕਰਦੇ ਨੇ।
ਜੀ।
ਉਹ ਕਹਿੰਦੇ ਉਹਨਾਂ ਦਾ ਗਾਇਆ। ਮੈਂ ਕਿਹਾ ਥੱਲੇ ਨਾਮ ਲਿਖਿਆ ਹੁੰਦਾ ਨਾ ਬਖਸ਼ੀ ਬਿੱਲਾ, ਸਿੰਗਰ ਦਾ ਨਾਮ ਵੀ ਪੜ੍ਹਿਆ ਕਰੋ ਨਾ ਕਿਹਨਾਂ ਗਾਇਆ। ਤੇ ਫਿਰ ਮੈਂ ਸੁਣਾਇਆ ਉਹਨਾਂ ਨੂੰ, ਬੜੇ ਖੁਸ਼ ਹੋਏ ਉਹ। ਕਹਿੰਦੇ ਓਕੇ ਆਲਰਾਈਟ, ਤੁਹਾਡਾ ਹੀ ਹੈ।
ਹੂੰ
ਤੇ ਇੱਕ ਨਿਊ Song ਮੈਂ ਕੀਤਾ, ਇੱਕ ਮੈਸੇਜ ਬਹੁਤ ਵੱਡਾ ਉਹਦੇ ਵਿੱਚ ਨਸ਼ਿਆਂ ਤੇ ਆ।
ਜੀ, ਉਹ ਵੀ
ਤੇ ਕਿਉਂਕਿ ਕੋਈ ਲੜਾਈ ਝਗੜੇ ਨਾਲ, ਕੋਈ ਕਲੇਸ਼ ਨਾਲ, ਕੋਈ ਦੁਸ਼ਮਣੀ ਨਾਲ ਅੱਗੇ ਨਹੀਂ ਆ ਸਕਦਾ, ਕੋਈ ਵੱਧ ਨਹੀਂ ਸਕਦਾ। ਪਿਆਰ ਨਾਲ ਹੀ ਸਾਰੇ ਮਸਲੇ ਹੱਲ ਹੁੰਦੇ ਆ।
ਜੀ।
ਉਹ ਮੈਂ Song ਤਿਆਰ ਕੀਤਾ ਜੀ।
ਉਹ ਭੈਣਾਂ ਤੱਕਦੀਆਂ ਰਾਵਾਂ ਵੇ, ਭੈਣਾਂ ਤੱਕਦੀਆਂ ਰਾਵਾਂ ਵੇ, ਚਿੱਟਾ ਹੁਣ ਬੰਦ ਕਰ ਦਿਓ, ਪੁੱਤ ਮੁੱਕ ਚੱਲੇ ਮਾਵਾਂ ਦੇ। ਉਹ ਨਸ਼ੇ ਹੁਣ ਬੰਦ ਕਰ ਦਿਓ, ਪੁੱਤ ਮੁੱਕ ਚੱਲੇ ਮਾਵਾਂ ਦੇ। ਹਾਏ, ਕਿਸੇ ਮਸਲੇ ਦਾ ਹੱਲ ਹਥਿਆਰ ਨਹੀਂ ਹੁੰਦੇ, ਕਿਸੇ ਮਸਲੇ ਬਈ ਮਸਲੇ ਦਾ ਹੱਲ ਹਥਿਆਰ ਨਹੀਂ ਹੁੰਦੇ ਕਿਸੇ ਮਸਲੇ ਦਾ।
ਬਾਕੀ ਦੀ ਵੀਡੀਓ ਸ਼ੂਟ ਕਰ ਰਹੇ ਆ।
ਜੀ ਜੀ ਜੀ। ਅੱਛਾ, ਤੁਸੀਂ ਗਾਣੇ ਦੇ ਵਿੱਚ ਬੋਲ ਸੀਗੇ, ਹਥਿਆਰ ਦਾ ਜ਼ਿਕਰ ਕੀਤਾ ਤੇ ਅਕਸਰ ਆਪਾਂ ਕੀ ਦੇਖਦੇ ਹਾਂ ਕਿ ਗਾਣਿਆਂ ਦੇ ਵਿੱਚ ਹਥਿਆਰ, ਗੈਂਗਸਟਰਵਾਦ ਜਾਂ ਇੱਦਾਂ ਦੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਤੇ ਲੱਗਦਾ ਕਿ ਇਹਨਾਂ ਦਾ ਅਸਰ ਕਿਤੇ ਨਾ ਕਿਤੇ ਯੰਗਸਟਰਸ ਤੇ ਪੈਂਦਾ ਹੈ?
ਜੀ। ਹਾਂਜੀ ਜੀ ਹਾਂਜੀ, ਪੈਂਦਾ। ਹੁਣ ਕੋਈ ਸਾਡੀ ਕੋਸ਼ਿਸ਼ ਹੈ ਕਿ ਮੈਸੇਜ ਵਾਲੇ ਗਾਣੇ ਕਰੀਏ, ਕੋਈ ਮੈਸੇਜ ਪਿਆਰ ਭਾਵਨਾ ਵਾਲੇ ਗੀਤ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚਾਈਏ। ਜਿਸ ਤਰ੍ਹਾਂ ਮੇਰਾ ਇੱਕ ਹੋਰ ਗੀਤ ਸੀਗਾ,
ਉਹ ਸਾਰੇ ਧਰਮਾਂ ਦਾ ਆਓ ਕਰੋ ਸਤਿਕਾਰ, ਸਾਰੇ ਧਰਮਾਂ ਦਾ ਸਾਰੇ ਕਰੋ ਸਤਿਕਾਰ, ਈਰਖਾ ਮਿਟਾ ਕੇ ਆਓ ਵੰਡੀਏ ਪਿਆਰ, ਈਰਖਾ ਮਿਟਾ ਕੇ ਆਓ ਵੰਡੀਏ ਪਿਆਰ।
ਅੱਛਾ ਜੀ।
ਇੱਦਾਂ ਦੇ ਗੀਤ ਕਰ ਰਹੇ ਹਾਂ।
ਅੱਛਾ, ਤੁਹਾਨੂੰ ਲੱਗਦਾ ਕਿ ਪੰਜਾਬ ਨਾਲੋਂ ਵੱਧ ਪਹਿਚਾਣ ਤੁਹਾਨੂੰ ਯੂਕੇ ਦੇ ਵਿੱਚ ਮਿਲੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਉੱਥੇ ਤੇ ਇੰਨਾ ਪਿਆਰ, ਫੈਮਲੀਆਂ ਕੋਈ ਖਾਣੇ ਵਾਸਤੇ ਘਰ ਬੁਲਾਉਂਦੇ ਆ, ਕੋਈ ਬਹੁਤ ਸਾਰੇ ਲੋਕ। ਜਿੰਨੇ ਟਾਈਮ 'ਚ ਆਪਾਂ ਇੱਥੇ ਇੰਟਰਵਿਊ ਕਰ ਰਹੇ, ਇੰਨੇ ਟਾਈਮ 'ਤੇ ਬੰਦਾ ਮੇਰੇ ਖਿਆਲ ਪਤਾ ਨਹੀਂ ਕਿੰਨੇ ਲੋਕਾਂ ਨੇ ਫੋਟੋ ਕਰਾ ਲੈਣੀ ਸੀ।
ਅੱਛਾ, ਇੱਦਾਂ ਮਤਲਬ ਤੁਹਾਨੂੰ ਦੇਖ ਕੇ ਰਸ਼ ਪੈ ਜਾਂਦਾ ਇੱਦਾਂ?
ਇੰਨਾ ਪਿਆਰ ਉੱਥੇ ਮਿਲਦਾ ਲੋਕਾਂ ਵਿੱਚ, ਬਹੁਤ ਪਿਆਰ ਲੋਕਾਂ 'ਚ, ਬਹੁਤ ਪਿਆਰ ਹੈ।
ਹਾਂ। ਅੱਛਾ ਬਿੱਲਾ ਜੀ, ਕਦੀ ਇਸ ਤਰ੍ਹਾਂ ਹੋਇਆ ਕਿ ਤੁਸੀਂ ਇੱਦਾਂ ਯੂਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਤੇ ਖੜ੍ਹੇ ਹੋਵੋ ਤੇ ਗੱਡੀ ਜਾ ਰਹੀ ਹੈ ਜਾਂ ਤੁਹਾਡਾ ਗਾਣਾ ਵੱਜ ਰਿਹਾ ਤੇ ਪਛਾਣਿਆ ਨਾ ਹੋਵੇ ਕਿ ਯਾਰ ਇਹ ਗਾਣਾ ਮੇਰਾ ਵੱਜਦਾ, ਲੋਕ ਮੈਨੂੰ ਨਹੀਂ ਪਛਾਣਦੇ ਪਏ?
ਤੇ ਜੀ ਹਾਂਜੀ ਹਾਂਜੀ ਹਾਂਜੀ। ਇੱਕ ਉਸੇ ਜਾ ਰਿਹਾ ਸੀ ਇਹੀ ਸੋਹ ਰੋਡ 'ਤੇ, ਗੱਡੀ ਵਿੱਚ ਗਾਣਾ ਲੱਗਾ ਸੀ ਮੇਰਾ Song, ਤੇ ਮੈਂ ਉਹਨਾਂ ਨੂੰ ਜਦੋਂ ਇੱਦਾਂ ਕੀਤਾ ਵੀ ਹਲੋ, ਉਹ ਕਹਿੰਦੇ ਓਕੇ ਓਕੇ, ਬਖਸ਼ੀ ਬਿੱਲਾ, ਬਖਸ਼ੀ ਬਿੱਲਾ। ਮਤਲਬ ਥੋੜ੍ਹੀ ਜਿਹੀ ਪਹਿਚਾਣ। ਹੁਣ ਵੀਡੀਓ ਕਰ ਰਹੇ ਹਾਂ, ਬਹੁਤ ਸਾਰੀਆਂ ਵੀਡੀਓ ਕੀਤੀਆਂ ਤਿਆਰ। ਇਹ ਜਿਹੜਾ ਨਸ਼ੇ ਵਾਲਾ Song ਜਿਹੜਾ ਬਹੁਤ ਵੱਡਾ ਮੈਸੇਜ ਹੈ, ਇਹ ਵੀ ਅਸੀਂ ਬਹੁਤ ਜਲਦੀ ਇੱਕ ਹਫ਼ਤੇ 'ਚ ਰਿਲੀਜ਼ ਕਰ ਰਹੇ ਹਾਂ। ਇੱਕ ਦੋ ਕੰਪਨੀਆਂ ਨਾਲ ਮੇਰੀ ਗੱਲਬਾਤ ਚੱਲ ਰਹੀ ਹੈ, ਜਦੋਂ ਵੀ ਉਹਨਾਂ ਨਾਲ ਫਾਈਨਲ ਹੋ ਗਿਆ, ਇਹਦੀ ਵੀਡੀਓ ਸ਼ੂਟ ਕਰਕੇ ਆਪਾਂ ਚੈਨਲ 'ਤੇ ਪਾਵਾਂਗੇ ਦਬਾ ਕੇ ਸਾਰੇ ਸੁਣਨ ਵਾਸਤੇ।
ਇੱਕ ਗੁਰਦਾਸ ਮਾਨ ਸਾਹਿਬ ਬਾਰੇ ਤੁਸੀਂ ਇੱਕ ਗੱਲ ਕਹੀ ਸੀ ਆਫ the record ਕਿ ਵੀ ਲੋਕ ਉਹਨਾਂ ਨੂੰ ਕਹਿੰਦੇ ਨੇ ਕਿ ਬਾਬਾ ਬੋਹੜ ਨੇ, ਤੇ ਉਹਨਾਂ ਨੇ ਤੁਹਾਨੂੰ ਉਲਟਾ ਕਿਹਾ ਸੀ ਕਿ ਇਹ ਸਾਡਾ ਬਾਬਾ ਬੋਹੜ ਹੈ।
ਜੀ
ਪੂਰਾ ਕਿੱਸਾ ਕੀ ਹੈ, ਉਹ ਕਿੱਸਾ ਸਾਂਝਾ ਕਰੋ।
ਗੁਰਦਾਸ ਮਾਨ ਸਾਹਿਬ ਤੇ ਵਰਲਡ ਫੇਮਸ ਸਿੰਗਰ ਨੇ, ਕਿਆ ਬਾਤ ਉਹਨਾਂ ਦੀ, ਕੋਈ ਰੀਸ ਹੀ ਨਹੀਂ। ਮਾਨ ਸਾਹਿਬ ਇੱਥੇ ਸਾਡੇ ਲਾਗੇ ਜਮਸ਼ੇਰ ਪਿੰਡ ਹੈ, ਉੱਥੇ ਇੱਕ ਪੈਲਸ ਬਹੁਤ ਵੱਡਾ ਮਨੀਲਾ ਰਿਸੋਰਟ, ਉਹਦੇ ਵਿੱਚ ਸਾਡੇ ਕੁੰਦਨ ਲਾਲ ਜੀ ਦੀਵਾਲੀ ਤੋਂ ਉਹਨਾਂ ਦੇ ਬੇਟੇ ਦੀ ਮੈਰਿਜ ਸੀ, ਉਹਨਾਂ ਨੇ ਸਾਨੂੰ ਵੀ ਉੱਥੇ ਇਨਵਾਈਟ ਕੀਤਾ, ਬੁਲਾਇਆ ਸੀ। ਜਦੋਂ ਮਾਨ ਸਾਹਿਬ ਉੱਥੇ ਗਏ ਅਸੀਂ, ਗੁਰਦਾਸ ਮਾਨ ਸਾਹਿਬ ਜਦੋਂ ਉਹਨਾਂ ਨੇ ਦੇਖਿਆ ਮੇਰੇ ਵੱਲ ਤੇ ਮੈਨੂੰ ਕਹਿੰਦੇ, ਬਖਸ਼ੀ ਬਿੱਲਾ ਜੀ।
ਅੱਛਾ।
ਮੈਂ ਬੜਾ ਹੈਰਾਨ ਹੋਇਆ ਵੀ ਮੈਂ ਮਿਲਿਆ ਵੀ ਬਹੁਤ ਘੱਟ ਉਹਨਾਂ ਨੂੰ। ਤੇ ਉਹ ਕਹਿੰਦੇ, ਬਖਸ਼ੀ ਬਿੱਲਾ ਜੀ, ਜਿਹੜੇ ਤੁਸੀਂ ਸਾਡੇ ਵਾਸਤੇ ਰਸਤੇ ਬਣਾਏ ਸੀ, ਜਿਹੜੇ ਛੋਟੇ ਛੋਟੇ ਰਾਹ ਬਣਾਏ ਸੀ, ਗੁਰਦਾਸ ਮਾਨ ਉਹਨਾਂ ਤੇ ਚੱਲ ਰਿਹਾ।
ਵਾਹ।
ਔਰ ਮੇਰਾ ਇੰਨਾ ਮਨ ਖੁਸ਼ ਹੋਇਆ। ਦੇਖੋ, ਇੱਕ ਵਰਲਡ ਫੇਮਸ ਸਿੰਗਰ ਆ, ਕਿੰਨਾ ਨਾਮ ਉਹਨਾਂ ਦਾ ਨਾ।
ਬਿਲਕੁਲ।
ਤੇ ਸਿੰਗਰ ਤਾਂ ਵੈਸੇ ਸਿੰਗਰ ਨੂੰ ਦੇਖ ਕੇ ਰਾਜੀ ਨਹੀਂ, ਉਹ ਤਾਂ ਵੈਸੇ ਹੀ ਫਕੀਰ ਨੇ।
ਜੀ।
ਇੰਨਾ ਪਿਆਰ, ਇੰਨਾ ਸਤਿਕਾਰ, ਬੜੀ ਮਨ ਨੂੰ ਖੁਸ਼ੀ ਹੋਈ ਜਦੋਂ ਉਹਨਾਂ ਦੇ ਮੂੰਹਾਂ ਚੋਂ ਬੋਲ ਸੁਣੇ ਇਹ। ਤੇ ਬੱਚੇ ਨਾਲ ਸੀ, ਬੱਚੇ ਕਹਿੰਦੇ ਫੋਟੋ ਕਰਾਉਣੀ ਡੈਡੀ ਉਹਨਾਂ ਨਾਲ ਨਾ। ਮੈਂ ਕਿਹਾ ਆਓ ਚਲੀਏ। ਤੇ ਉਹਨਾਂ ਦੇ ਨਾਲ ਸੀਗੇ ਦੂਸਰੇ ਆਪਣੇ ਨਾਲ ਹੁੰਦੇ ਸਿਕਿਉਰਿਟੀ ਗਾਰਡ, ਉਹ ਕਹਿੰਦੇ ਨਹੀਂ ਵੀ ਤੁਸੀਂ ਨਹੀਂ ਜਾ ਸਕਦੇ। ਮਾਨ ਸਾਹਿਬ ਕਹਿੰਦੇ ਹਲੋ, ਇਹ ਸਾਡਾ ਬਾਬਾ ਬੋਹੜ ਆ ਜਲੰਧਰ ਦਾ ਬਖਸ਼ੀ ਬਿੱਲਾ, ਇਹਨੂੰ ਨਹੀਂ ਰੋਕਣਾ।
ਅੱਛਾ।
ਫਿਰ ਬੱਚਿਆਂ ਨਾਲ 10-15 ਮਿੰਟ ਫੋਟੋ ਸਟੇਜ ਤੇ ਕਟਾਉਂਦੇ ਰਹੇ ਤੇ ਬੜੇ ਸ਼ੁਰੂ ਆ, ਕਿਆ ਬਾਤ ਆ।
ਨਹੀਂ, ਬਿਲਕੁਲ, ਜਦੋਂ ਤੁਸੀਂ ਗੁਰਦਾਸ ਮਾਨ ਸਾਹਿਬ ਬਾਰੇ ਗੱਲ ਕੀਤੀ, ਪਰ ਅੱਜ ਦੇ ਦੌਰ ਦੀ ਜੇ ਗੱਲ ਕਰੀਏ, ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੁੰਦਾ ਪਿਆ ਹੈ।
ਜੀ। ਹਾਂਜੀ ਹਾਂਜੀ, ਦੇਖੋ ਇਹ ਤੇ ਦੁਨੀਆਦਾਰੀ ਦਾ ਸਿਸਟਮ ਆ ਜੀ ਮਾਰੇ, ਸੱਚ ਤੇ ਝੂਠ ਚੱਲਦਾ ਹੀ ਆ ਰਿਹਾ, ਦੋ ਚੀਜ਼ਾਂ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ, ਗੁਰੂਆਂ ਪੀਰਾਂ ਪੈਗੰਬਰਾਂ ਤੋਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਤੋਂ ਚੱਲਦਾ ਹੀ ਆ ਰਿਹਾ। ਤੇ ਬਾਕੀ ਠੀਕ ਨੇ, ਉਹ ਬਹੁਤ ਵਧੀਆ ਇਨਸਾਨ ਨੇ। ਮੈਂ ਤਾਂ ਜਦੋਂ ਵੀ ਮੈਨੂੰ ਕਿਤੇ ਮਿਲਦੇ ਬੜਾ ਪਿਆਰ ਕਰਦੇ ਆ, ਬੜਾ ਸਤਿਕਾਰ ਕਰਦੇ ਆ। ਨਹੀਂ ਤਾਂ ਸਿੰਗਰ ਸਾਡੇ ਕੋਈ ਮਾੜਾ ਮੋਟਾ ਗੀਤ ਕਿਸੇ ਇੱਕ ਦਾ ਚੱਲ ਜਾਏ ਤਾਂ ਬੰਦਾ ਐਂ ਫਿਰਦਾ ਚੌੜਾ ਹੋ ਕੇ। ਔਰ ਦੇਖੋ ਵਰਲਡ ਫੇਮਸ ਸਿੰਗਰ ਨੇ, ਔਰ ਕਿੰਨੀ ਉਹਨਾਂ ਵਿੱਚ ਨਿਮਰਤਾ, ਕਿੰਨਾ ਉਹਨਾਂ 'ਚ ਪਿਆਰ ਆ, ਮੈਂ ਦੇਖਿਆ ਨਹੀਂ ਕਿਸੇ ਸਿੰਗਰ 'ਚ।
ਬਿਲਕੁਲ। ਕਿੰਨੀ ਕੁ ਵਾਰ ਮੁਲਾਕਾਤ ਹੋਈ ਹੈ?
ਤਿੰਨ ਚਾਰ ਵਾਰੀ ਮੁਲਾਕਾਤ ਉਹਨਾਂ ਨਾਲ ਹੋਈ ਤੇ ਬੜੇ ਅੱਛੇ ਇਨਸਾਨ ਨੇ, ਕਿਆ ਬਾਤ ਆ।
ਜੀ।
ਤੇ ਹੋਰ ਮੈਂ ਦੱਸ ਰਿਹਾ, ਆਸਟ੍ਰੇਲੀਆ ਹੁਣੇ ਟੂਰ ਕਰਕੇ ਆਏ ਆ, ਉੱਥੇ ਮੁੰਡਾ ਮੇਰਾ ਇੱਕ ਦੋਸਤ ਆ ਗੈਰੀ ਜੀ, ਗੈਰੀ ਜੀ, ਉਹਨਾਂ ਨਾਲ ਮੈਂ Song ਕੀਤਾ, ਉਹ ਵੀ ਮਾਰਕੀਟ 'ਚ ਜਲਦੀ ਪੇਸ਼ ਕਰ ਰਹੇ ਆ।
ਜੀ। ਜੀ।
ਦੋ ਲਾਈਨਾਂ ਤੁਹਾਡੀਆਂ ਉਹਦੇ ਰੂ ਕਰਦੇ ਜੀ।
ਜੀ।
ਹੋ ਜੇ ਤੂੰ ਡੋਰ ਬਣੇ ਤੇਰੀ ਮੈਂ ਪਤੰਗ ਬਣ ਜਾ, ਇਹ ਗੈਰੀ ਦੇ ਬੋਲ ਆ, ਮੇਰੇ ਬੋਲ ਸੀ। ਉਹ ਤੇਰੀ ਗੋਰੀ ਗੋਰੀ ਵੀਣੀ ਦੀ ਮੈਂ ਵੰਗ ਬਣ ਜਾ, ਜੇ ਤੂੰ ਡੋਰ ਬਣੇ ਤੇਰੀ ਮੈਂ ਪਤੰਗ ਬਣ ਜਾ, ਤੇਰੀ ਗੋਰੀ ਗੋਰੀ ਵੀਣੀ ਦੀ ਮੈਂ ਵੰਗ ਬਣ ਜਾ। ਜੇ ਤੂੰ ਪਿਆਰ ਨਾਲ ਮੈਨੂੰ ਤੂੰ ਬੁਲਾ ਲਵੇਂ, ਪਿਆਰ ਨਾਲ ਮੈਨੂੰ ਤੂੰ ਬੁਲਾ ਲਵੇਂ, ਤੇਰਾ ਮੈਂ ਸ਼ਿੰਗਾਰ ਬਣ ਜਾ। ਤੇਰੀ ਲਾਲ ਸੂਹੀ ਸੋਹਣੀ ਫੁਲਕਾਰੀ ਦੀ ਮੈਂ ਕੱਲੀ ਕੱਲੀ ਤਾਰ ਬਣ ਜਾ। ਹੋ ਤੇਰੇ ਰੇਸ਼ਮੀ ਪਰਾਂਦੇ ਦੀ ਮੈਂ ਸੋਹਣੀਏ ਨੀ ਕੱਲੀ ਕੱਲੀ ਤਾਰ ਬਣ ਜਾ ਨੀ। ਤੁਹਾਨੂੰ ਸੁਣਨ ਨੂੰ ਮਿਲੇਗਾ ਜਲਦੀ।
ਜੀ ਜੀ ਬਿਲਕੁਲ। ਕੁਝ ਸਮਾਂ ਗਾਇਕੀ ਦੀ ਗੱਲ ਕਰਦੇ, ਕੁਝ ਸਮਾਂ ਪਹਿਲਾਂ ਜੋ ਗਾਇਕੀ ਹੁੰਦੀ ਸੀ, ਅੱਜ ਕੱਲ੍ਹ ਗਾਇਕੀ ਉਹ ਨਹੀਂ ਰਹਿ ਗਈ, ਬਹੁਤ ਬਦਲ ਚੁੱਕੀ ਹੈ ਗਾਇਕੀ।
ਜੀ।
ਕੀ ਲੱਗਦਾ ਕਿਹੜੇ ਕਿਹੜੇ ਬਦਲਾਅ ਆਏ ਨੇ?
ਬਦਲਾਅ ਇਸ ਜਿਹੜਾ ਇਹ ਸਿਸਟਮ ਹੋ ਗਿਆ ਨਾ, ਇਹ ਮਸ਼ੀਨਾਂ ਦੇ ਜ਼ਰੀਆ ਹੋ ਗਿਆ। ਹੁਣ ਮੈਂ ਆਸਟ੍ਰੇਲੀਆ ਇੱਕ ਸ਼ੋਅ ਕੀਤਾ ਸੀ, ਸਾਡੇ ਤਾਜ ਰਤੂ ਜੀ ਆਸਟ੍ਰੇਲੀਆ ਤੋਂ, ਬ੍ਰਿਸਬੇਨ ਤੋਂ ਇੱਥੇ ਆਏ ਨੇ ਹੁਣ ਇੰਡੀਆ। ਬਹੁਤ ਵਧੀਆ ਰਤੂ ਰੰਧਾਵਾ ਜੀ ਉਹਨਾਂ ਦੇ ਮਤਲਬ ਬੇਟੇ ਆ। ਆਸਟ੍ਰੇਲੀਆ ਜਾਣ ਦਾ ਮੌਕਾ ਮਿਲਿਆ, ਮੇਰਾ ਇੱਕ ਸ਼ੋਅ ਕਰਾਇਆ ਉੱਥੇ ਉਹਨਾਂ ਨੇ। ਔਰ ਮੰਡ ਸਾਹਿਬ, ਤੁਸੀਂ ਹੈਰਾਨ ਹੋ ਜਾਓਗੇ ਕਿ ਲੋਕ ਕਹਿੰਦੇ ਸਾਨੂੰ 50-60 ਸਾਲ ਹੋ ਗਏ ਇੱਥੇ ਆਇਆਂ ਨੂੰ, ਪਰ ਜਿਹੜਾ ਲਾਈਵ ਤੁਸੀਂ ਤੁੰਬੀ ਨਾਲ ਗਾਇਆ ਨਾ, ਇੱਦਾਂ ਦਾ ਪ੍ਰੋ ਨਹੀਂ ਕਦੀ ਸੁਣਿਆ ਸੀ। ਮਤਲਬ ਕਿੰਨਾ ਪਿਆਰ ਮਿਲਦਾ ਨੈਚੁਰਲੀ ਜੋ ਤੁਹਾਡਾ ਗਾਣਾ। ਹੁਣ ਅਸੀਂ Song ਗਾ ਰਹੇ ਹਾਂ, ਲੋਕ ਟੇਸਟ ਉਹੀ ਮੰਗਦੇ ਆ। ਹੁਣ ਮਸ਼ੀਨ ਲਾ ਕੇ ਆਪਾਂ 200 ਹੋਰ ਚੱਕ ਦਈਏ, ਸਟੇਜ ਤੇ ਗਾਉਣਾ ਪੈ ਜਾਏ ਤੇ ਉਹ ਜੀ ਹੋ ਗਿਆ, ਹੋ ਗਿਆ ਬਹੁਤ ਜ਼ਿਆਦਾ।
ਮਸ਼ੀਨੀਕਰਨ ਵੀ ਜ਼ਿਆਦਾ ਹੋ ਚੁੱਕਾ ਹੈ।
ਇਹ ਉਹੀ ਕੰਮ ਹੋਣਾ ਚਾਹੀਦਾ ਨੈਚੁਰਲੀ ਜੋ ਤੁਹਾਡਾ ਤੁਸੀਂ ਕਰ ਸਕਦੇ ਆ। ਹੁਣ ਉਹ ਜੇ ਸਟੇਜ ਤੇ ਗਾਉਣਾ, ਪਰਫਾਰਮੈਂਸ ਜਿਹੜੀ ਤੁਸੀਂ ਦੇਣੀ ਆ, ਤਾਂ ਉਹ ਜੀ ਆਟੋਮੈਟਿਕਲੀ ਤੁਸੀਂ ਪ੍ਰੋਪਰਲੀ ਉੱਥੇ ਗਾ ਰਹੇ ਆ ਤਾਂ ਲੋਕ ਲਾਈਕ ਕਰਨਗੇ। ਤੇ ਜੇ ਹੁਣ ਅਸੀਂ ਉਹ ਤੀਜੇ ਗਾਣੇ ਤੋਂ ਗਾਣਾ ਗਾਇਆ, ਜੇ ਅਸੀਂ ਦੂਸਰੇ ਗਾਣੇ ਤੋਂ ਗਾਵਾਂਗੇ ਤਾਂ ਲੋਕ ਕਹਿਣਗੇ ਟੇਸਟ ਹੀ ਹੈ ਨਹੀਂ ਉਹ।
ਸੁਰਾਂ ਦਾ ਨਹੀਂ ਪਤਾ, ਅੱਜ ਕੱਲ੍ਹ ਸਿੰਗਰ ਜਿਹੜੇ ਆ ਰਹੇ ਨੇ ਉਹਨਾਂ ਨੂੰ ਸੁਰਾਂ ਦਾ ਨਹੀਂ ਪਤਾ।
ਨਹੀਂ, ਠੀਕ ਹੈ ਸਾਰਾ ਕੁਝ ਬਹੁਤ ਵਧੀਆ। ਕਬੀਰ ਸਾਹਿਬ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਸਾਰੇ ਵਧੀਆ ਆਪਣੀ ਆਪਣੀ ਜਗ੍ਹਾ ਜੋ ਮਿਹਨਤ ਕਰ ਰਹੇ ਨੇ, ਸਾਰੇ ਠੀਕ ਹੈ, ਸਾਰੇ ਵਧੀਆ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿੰਨੇ ਕੁ ਤੁਹਾਡੇ ਟਰੈਕ ਜਿਹੜੇ ਆ ਰਹੇ ਨੇ?
ਟਰੈਕ ਤੇ ਪਤਾ ਹੀ ਨਹੀਂ ਲੱਗਦਾ, ਹਫ਼ਤੇ ਬਾਅਦ ਮੇਰੇ ਖਿਆਲ ਇੱਕ ਜਾਂ ਦੋ ਟਰੈਕ ਆ ਹੀ ਜਾਂਦੇ ਆ। ਮੈਨੂੰ ਉਦੋਂ ਪਤਾ ਲੱਗਦਾ ਜਦੋਂ ਮੇਰਾ ਬੇਟਾ ਸੁਮਿਤ ਉਹ ਮੈਨੂੰ ਕਾਲ ਕਰਕੇ ਦੱਸਦਾ ਵੀ ਡੈਡੀ ਤੁਹਾਡਾ ਇੱਕ Song ਅੱਜ ਫੇਰ ਰਿਲੀਜ਼ ਹੋ ਗਿਆ ਕਿ YouTube ਤੇ। ਤੇ ਗਾਣੇ ਤੇ ਮੰਡ ਸਾਹਿਬ ਇੰਨੇ ਕੀਤੇ ਆ, ਬਹੁਤ ਜ਼ਿਆਦਾ Song ਕੀਤੇ ਆ
ਇੱਕ ਵਾਰੀ ਨਾ ਦੁਬਾਰਾ ਉਸੇ ਟਰੈਕ 'ਤੇ ਆਉਂਦੇ ਹਾਂ, ਸੋਨੇ ਰੰਗੀਏ ਵਾਲੇ 'ਤੇ।
ਜੀ।
ਜਦੋਂ ਉਹ ਗਾਣਾ ਰਿਕਾਰਡ ਹੋਇਆ ਸੀ, ਉਹ ਪੰਜਾਬ ਦੇ ਵਿੱਚ ਹੋਇਆ ਸੀ, ਰਿਲੀਜ਼ ਕਿਸ ਜਗ੍ਹਾ ਹੋਇਆ ਸੀਗਾ ਅਤੇ ਮਤਲਬ ਤੁਹਾਨੂੰ ਪਤਾ ਕਿੱਦਾਂ ਲੱਗਾ ਸੀਗਾ ਕਿ ਹਾਂ ਇਹ ਗਾਣਾ ਪੂਰਾ ਐਨ ਹਿੱਟ ਹੋ ਚੁੱਕਾ ਹੈ?
ਇਹ ਸਾਡੇ ਇੱਕ ਸਟੂਡੀਓ ਆ ਮਿੱਠਾਪੁਰ, ਸੈਨਿਕ ਸਟੂਡੀਓ, ਬਹੁਤ ਵਧੀਆ, ਸੁਪਰ ਸੈਨਿਕ। ਆਲਮੋਸਟ ਜਿੰਨੇ ਪੰਜਾਬ ਦੇ ਸਿੰਗਰ ਸਾਰੇ ਰਿਕਾਰਡਿੰਗ ਉੱਥੇ ਹੀ ਕਰਦੇ ਨੇ। ਇਹ ਮੇਰਾ ਗਾਣਾ ਉੱਥੇ ਰਿਕਾਰਡ ਹੋਇਆ ਸੀ ਉਹਨਾਂ ਕੋਲ, ਸਾਡੇ ਨਿੱਕੂ ਜੀ ਨੇ ਉੱਥੇ ਰਿਕਾਰਡ ਹੋਇਆ ਸੀ, ਮਨੀ ਸੰਧੂ ਜੀ ਆਏ ਸੀ ਆਪ, ਤੇ ਉਹ ਇੱਥੋਂ ਰਿਕਾਰਡ ਕਰਕੇ।
ਅੱਛਾ, ਇੰਗਲੈਂਡ ਤੋਂ ਸਪੈਸ਼ਲ ਆਏ ਸੀਗੇ
ਹਾਂਜੀ ਹਾਂਜੀ ਹਾਂਜੀ। ਹੋਰ ਕਾਫੀ ਤਕਰੀਬਨ ਯੂਕੇ ਦੀ ਕੋਈ ਕੰਪਨੀ ਨਹੀਂ ਜਿਹਦੇ ਵਿੱਚ ਆਪਣੇ Song ਨਹੀਂ ਰਿਲੀਜ਼ ਹੋ ਰਿਹਾ। ਤਕਰੀਬਨ ਆਲਮੋਸਟ ਜਿੰਨੀਆਂ ਕੰਪਨੀਆਂ ਸਾਰਿਆਂ ਵਿੱਚ ਹੀ ਗਾਣੇ ਆ ਰਹੇ ਔਰ ਬਹੁਤ ਸਾਰੀਆਂ ਕੰਪਨੀਆਂ 'ਚ ਗਾਣੇ ਆਪਣੇ ਆਏ ਆ ਤੇ ਆ ਵੀ ਰਹੇ ਨੇ। ਔਰ ਮੈਂ ਇੱਕ ਤੁਹਾਨੂੰ ਖੁਸ਼ਖਬਰੀ ਕਿ ਮਿਸ ਪੂਜਾ ਨਾਲ ਵੀ ਆਪਣਾ ਅਗਲੇ ਮਹੀਨੇ ਗਾਣਾ ਰਿਲੀਜ਼ ਹੋ ਰਿਹਾ, ਜਿਸ ਨੂੰ ਰਿਲੀਜ਼ ਕਰ ਰਹੇ ਨੇ ਆਪ ਸਾਡੇ ਲੈਸਟਰ ਤੋਂ ਇੰਡੀ ਗਿਲਸ, ਉਹ ਕਰ ਰਹੇ ਨੇ। ਇਹਦੀ ਸ਼ੂਟ ਅਸੀਂ ਕਰ ਰਹੇ ਹਾਂ ਚੰਡੀਗੜ੍ਹ 'ਚ ਤੇ ਮਿਸ ਪੂਜਾ ਜੀ ਨਾਲ ਗਾਣਾ ਕੀਤਾ। ਔਰ ਧਾਰਮਿਕ ਪ੍ਰੋਜੈਕਟ ਜਿੰਨਾ ਸਾਡੇ ਆ ਰਹੇ ਆ, ਉਹ ਸਾਡੇ ਗੋਪਾਲ ਜੀ ਨਵੇਂ ਪਿੰਡੀਆ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਮੇਰੇ ਧਾਰਮਿਕ ਗੀਤ ਉਹਨਾਂ ਨੇ ਰਿਲੀਜ਼ ਕਰਨ ਜਾ ਰਹੇ ਆ, ਕੀਤੇ ਵੀ ਆ ਔਰ ਕਰ ਵੀ ਰਹੇ ਨੇ। ਹੋਰ ਵੀ ਬਹੁਤ ਸਾਰੇ, ਕੋਈ ਇੰਗਲੈਂਡ ਦੀ ਐਸੀ ਕੰਪਨੀ ਨਹੀਂ ਜਿਹਨਾਂ ਨਹੀਂ ਗਾਣਾ ਰਿਕਾਰਡ ਕੀਤਾ, ਸਾਰਿਆਂ ਵਿੱਚ ਹੀ ਗਾਣੇ ਆ ਰਹੇ ਬਹੁਤ। ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਸੁਣਨ ਨੂੰ ਮਿਲਣਗੇ ਗਾਣੇ, ਕਾਫੀ ਸਾਰੇ ਗਾਣੇ ਮਿਲਣਗੇ ਜੀ।
ਜੀ। ਬਹੁਤ ਵਧੀਆ ਲੱਗਾ ਜੀ ਤੁਹਾਡੇ ਪਿੰਡ ਆ ਕੇ ਤੁਹਾਡੇ ਨਾਲ ਮੁਲਾਕਾਤ ਕਰਕੇ। ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਹੋਰ ਮੈਂ ਚਾਹੁੰਦਾ ਕਿ ਉਹ ਗਾਣਾ ਦੁਬਾਰਾ ਹੋ ਜਾਵੇ, ਸੋਨੇ ਰੰਗੀਏ।
ਸੋਨੇ ਵਾਲਾ ਜੀ। ਮੰਗਦੇ ਉਧਾਰਾ ਰੂਪ ਤੇਰੇ ਤੋਂ ਗੁਲਾਬ ਨੀ, ਡੁੱਲ ਡੁੱਲ ਪੈਂਦਾ ਤੇਰਾ ਹੁਸਨ ਸ਼ਬਾਬ ਨੀ, ਵਾਹ ਵਿੱਚ ਬੰਗਾ ਛਣਕਾਉਣ ਦੀ ਕੀ ਲੋੜ ਸੀ, ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ, ਹਾਏ ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ। ਸੋਹਣੀਆ, thank you.
ਤੁਸੀਂ ਵਾਧੂ ਪਾਇਆ ਆ।
Thank you, thank you. ਪਿਆਰ, ਲੋਕ ਬਹੁਤ ਪਿਆਰ ਕਰਦੇ ਆ। ਸਾਨੂੰ ਸਭ ਨੂੰ ਪਿਆਰ ਨਾਲ ਰਹਿਣਾ ਚਾਹੀਦਾ, ਸਤਿਕਾਰ ਨਾਲ ਰਹਿਣਾ ਚਾਹੀਦਾ। ਤੇ ਲਾਈਫ ਜਿਹੜੀ ਬੜੀ ਛੋਟੀ ਜਿਹੀ ਹੈ, ਇਹਦਾ ਪਤਾ ਕੋਈ ਨਹੀਂ ਕਿਹੜੇ ਮੋੜ ਤੇ ਖਤਮ ਹੋ ਜਾਣੀ ਹੈ। ਔਰ ਜੋ ਤੁਹਾਡਾ ਪਿਆਰ ਹੈ, ਇਹ ਤੁਹਾਡਾ ਇਹੀ ਨਾਲ ਜਾਣਾ। ਤੇ ਮੇਰੇ ਪਿੰਡ ਦੇ ਲੋਕ ਇੰਨੇ ਅੱਛੇ ਨੇ, ਬੜਾ ਪਿਆਰ ਆ, ਬਹੁਤ ਸਤਿਕਾਰ ਕਰਦੇ ਆ ਔਰ ਮੈਨੂੰ ਖੁਸ਼ੀ ਹੁੰਦੀ ਬਹੁਤ।
ਜੀ, ਬਹੁਤ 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 ਸ਼ੁਕਰੀਆ ਜੀ ਕੀਮਤੀ ਸਮਾਂ ਦੇਣ ਵਾਸਤੇ।
ਓਕੇ ਜੀ ਮੰਡ ਸਾਹਿਬ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, thank you.
ਜੀ। ਸੋ ਇਹ ਸਨ ਸਿੰਗਰ ਬਖਸ਼ੀ ਬਿੱਲਾ ਜੀ। ਸੋ ਇਹਨਾਂ ਦਾ ਇੱਕ ਗਾਣਾ ਜਿਹੜਾ ਤੁਹਾਡੇ ਰੂਬਰੂ ਕੀਤਾ, ਬਹੁਤ ਵੱਡਾ ਹਿੱਟ ਸੀਗਾ ਆਪਣੇ ਸਮੇਂ ਦਾ। ਸੋ ਅਗਲੀ ਵਾਰ ਇੱਕ ਨਵੇਂ ਕਲਾਕਾਰ ਦੇ ਨਾਲ ਹਾਜ਼ਰ ਹੋਵਾਂਗੇ। ਦੇਖਦੇ ਰਹੋ Dainik Savera TV। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।